JCB ਲੈਣ ਦੀ ਲੋੜ ਨਹੀਂ ਬਾਈ ਜੀ ਤੁਹਾਨੂੰ ਹੁਣ, ਇਹ ਘੱਟ ਪੈਸਿਆਂ ਦੇ ਵਿੱਚ JCB ਨਾਲੋਂ ਵੱਧ ਕੰਮ ਲੈ ਸਕਦੇ ਆਪਾਂ।
35 HP ਤੋਂ ਲੈ ਕੇ 75 HP ਤੱਕ ਜਿਹੜਾ ਮਰਜ਼ੀ ਟਰੈਕਟਰ ਹੋਵੇ ਬਾਈ ਜੀ।
ਹਾਂਜੀ। ਹਾਂਜੀ।
ਤੇ ਟਰੈਕਟਰ ਨੂੰ ਆਪਾਂ 10 ਮਿੰਟਾਂ 'ਚ ਡੀਟੈਚ ਕਰ ਸਕਦੇ ਹਾਂ। ਦੋ ਪਿੰਨ ਕਲੱਚ ਵਾਲੇ ਪਾਸੇ ਜੀ, ਦੋ ਬ੍ਰੇਕ ਵਾਲੇ ਪਾਸੇ।
ਵੀ JCB ਦਾ ਕੰਮ ਵੀ ਲੈ ਸਕਦੇ ਆ, ਟਰੈਕਟਰ ਦਾ ਕੰਮ ਵੀ ਲੈ ਸਕਦੇ ਆ।
ਟਰੈਕਟਰ ਦਾ ਜੀ, ਖੇਤੀ ਵੀ ਕਰੋ ਜੀ, ਨਾਲੇ ਨਾਲੇ ਕਿਰਾਇਆ ਵੀ ਕਰੋ, ਦੋਨੇ ਕੰਮ ਹੈ ਜੀ।
ਠੀਕ ਹੈ ਜੀ, ਇੱਕ ਤੀਰ ਨਾਲ ਦੋ ਨਿਸ਼ਾਨੇ।
ਵੇਟ ਦੋ ਨਿਸ਼ਾਨੇ ਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਮਲੋਟ ਕਿਸਾਨ ਮੇਲੇ ਦੇ ਉੱਪਰ। ਤੁਹਾਨੂੰ ਦਿਖਾਉਣਾ ਜੀ ਇੱਕ ਵੱਖਰੀ ਜੀ ਚੀਜ਼ ਆ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ ਤੇ ਬਾਈ ਚੰਗੀ ਤਰ੍ਹਾਂ ਜਾਣਕਾਰੀ ਦਊਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹੋਰ? ਹਾਂਜੀ, ਠੀਕ ਹੈ ਜੀ। ਤੇ ਬਾਈ ਜੀ ਆਪਾਂ ਤੁਹਾਨੂੰ ਦਿਖਾਉਣੇ ਆ ਹੁਣ JCB ਲੈਣ ਦੀ ਲੋੜ ਨਹੀਂ ਬਾਈ ਜੀ ਤੁਹਾਨੂੰ ਹੁਣ, ਇਹ ਘੱਟ ਪੈਸਿਆਂ ਦੇ ਵਿੱਚ JCB ਨਾਲੋਂ ਵੱਧ ਕੰਮ ਲੈ ਸਕਦੇ ਆ ਆਪਾਂ। ਤੁਹਾਨੂੰ ਬਾਈ ਚੰਗੀ ਤਰ੍ਹਾਂ ਜਾਣਕਾਰੀ ਦਊ ਤੇ ਸਟਾਰਟ ਕਰੋ ਵੀਡੀਓ ਜੀ। ਕੀ ਨਾਮ ਕੀ ਹੈ ਜੀ ਇਹਦਾ ਪ੍ਰੋਡਕਟ ਦਾ?
ਇਹ ਆਪਣੀ ਕੰਪਨੀ ਨੇ ਸਪੈਸ਼ਲ ਕਿਸਾਨ ਭਰਾਵਾਂ ਵਾਸਤੇ ਦੋ ਪ੍ਰੋਡਕਟ ਲਾਂਚ ਕੀਤੇ ਹੈ ਜੀ।
ਹਾਂਜੀ
ਪ੍ਰੋਡਕਟ ਕੰਪਨੀ ਕੋਲੇ ਆਪਾਂ ਪੰਜਾਬ ਦੀ ਜਾਂ ਮੰਨ ਲਓ ਰਾਜਸਥਾਨ ਹਰਿਆਣੇ ਦੀ ਗੱਲ ਕਰੀਏ ਤੇ ਕਿਸਾਨ ਭਰਾਵਾਂ ਵਾਸਤੇ ਐਗਰੀ ਸੀਰੀਜ਼ ਜਿਹੜੀ ਹੈਗੀ ਹੈ, ਉਹ ਆਪਣੀ ਵੱਖੋ ਵੱਖ ਆਈਟਮਾਂ ਲੈ ਕੇ ਆਏ ਆ ਜੀ ਇੱਥੇ ਮੇਲੇ।
ਹਾਂਜੀ, ਐਗਰੀ ਬੁੱਲ।
ਹਾਂਜੀ, ਐਗਰੀ ਬੁੱਲ, ਬੁੱਲ ਦਾ ਨਾਮ
ਠੀਕ ਹੈ ਜੀ, ਠੀਕ ਹੈ ਜੀ।
ਝੋਟਾ ਕਹਿ ਦਈਏ ਆਪਾਂ ਦੇਸੀ ਭਾਸ਼ਾ 'ਚ।
ਕੰਪਨੀ ਦਾ ਨਾਮ ਆਏਗਾ ਜੀ ਐਗਰੀ ਬੁੱਲ।
ਐਗਰੀ ਬੁੱਲ, ਬੁੱਲ ਨਾਂ ਹੈ ਜੀ ਕੰਪਨੀ ਦਾ। ਐਗਰੀ ਸੀਰੀਜ਼ ਆਪਣੇ ਕਿਸਾਨ ਭਰਾਵਾਂ ਵਾਸਤੇ ਮੇਨਲੀ ਜਿਹੜੀ ਹੈਗੀ ਕੱਢੀ ਹੈ ਜੀ, ਇਹ ਕਾਰਡ ਕੱਢੀ ਹੈ ਕਿਸਾਨ ਭਰਾਵਾਂ ਵਾਸਤੇ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ।
ਇਹ ਆਪਾਂ 35 HP ਤੋਂ ਲੈ ਕੇ 75 HP ਤੱਕ ਜਿਹੜਾ ਮਰਜ਼ੀ ਟਰੈਕਟਰ ਹੋਵੇ ਬਾਈ ਜੀ, ਇਹ ਹਾਂਜੀ ਦੋਨੇ ਚੀਜ਼ਾਂ ਤੇ ਫਿੱਟ ਕਰ ਸਕਦੇ ਹਾਂ ਜੀ ਆਪਾਂ।
ਹਾਂਜੀ ਹਾਂਜੀ, ਉਹਦੇ ਉੱਤੇ ਫਿੱਟ ਕਰ। ਹਾਂਜੀ ਹਾਂਜੀ,
ਹੋਮ ਡਿਲੀਵਰੀ ਇਹਦੀ ਉਪਲਬਧ ਹੈ ਜੀ, ਤੁਹਾਨੂੰ ਕਿਤੇ ਨਹੀਂ ਆਣਾ, ਕਿਤੇ ਨਹੀਂ ਜਾਣਾ, ਸਿਰਫ ਟਰੈਕਟਰ ਦਾ ਸਾਨੂੰ ਮਾਡਲ ਦੱਸਣਾ ਹੈ ਜੀ, ਉਹਦੇ ਅਕੋਰਡਿੰਗ ਹੀ ਤਿਆਰ ਹੋ ਕੇ ਆਊਗਾ ਜੀ ਸਾਰਾ।
ਠੀਕ ਹੈ ਜੀ। ਹਾਂਜੀ, ਵੀ ਕੋਈ ਵੀ ਜੁਗਾੜ ਲਾਉਣ ਦੀ ਲੋੜ ਨਹੀਂ ਵੀ ਆਹ ਵੱਢ ਲਿਆ ਕੱਟ ਲਿਆ।
ਇੱਕ ਟਰੈਕਟਰ ਨਾਲ ਕੋਈ ਛੇੜਖਾਨੀ ਨਹੀਂ ਕਰਨੀ ਆਪਾਂ, ਨਹੀਂ ਨਹੀਂ ਜੀ, ਪ੍ਰੋਪਰ ਫਿਟਿੰਗ ਆਊਗੀ, ਬੋਲਟ ਟੂ ਬੋਲਟ ਫਿਟਿੰਗ ਆਉਣੀ ਹੈ ਜੀ ਟਰੈਕਟਰ ਦੀ।
ਠੀਕ ਹੈ ਜੀ।
ਹਾਂਜੀ, ਟਰੈਕਟਰ ਦੇ ਪੰਪ ਤੋਂ ਇਹਨੇ ਆਪਰੇਟ ਹੋਣਾ ਹੈ ਜੀ।
ਹਾਂਜੀ ਹਾਂਜੀ,
ਜੇ ਆਪਾਂ ਇਸ ਟਾਈਮ ਤੁਸੀਂ ਜਿਹੜਾ ਵੇਖ ਰਹੇ ਹੋ, ਇਹ ਬੂਸਟਰ ਬਕਟ ਹੈ ਜੀ, ਬੂਸਟਰ ਬਕਟ ਹੈ, ਇਹਦੀ 11 ਫੁੱਟ 3 ਇੰਚ ਹਾਈਟ ਹੈ ਜੀ ਮਾਲ ਡੰਪ ਕਰਨ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਟਰੈਕਟਰ ਜਿਹੜਾ ਹੈ
ਤੇ ਉਹਦਾ ਕੀ ਸਾਈਜ਼ ਆ ਵੈਸੇ ਜਿਹੜਾ ਮੂਹਰੇ ਲੱਗੀ ਬਕਟ ਜੀ?
5.5 ਫੁੱਟ ਦੀ ਬਕਟ ਹੈ ਜੀ, ਇਹਦੇ ਤੋਂ 7 ਤੋਂ 8 ਕੁਇੰਟਲ weight ਆਉਂਦਾ ਜੀ ਇਹਦੇ 'ਚ।
ਹਾਂਜੀ, ਠੀਕ ਹੈ ਜੀ।
ਹਾਂਜੀ, ਲਿਫਟਿੰਗ ਕੈਪੈਸਿਟੀ ਦੀ ਗੱਲ ਕਰੀਏ ਆਪਾਂ 8-9 ਕੁਇੰਟਲ weight ਆਰਾਮ ਨਾਲ ਚੱਕ ਸਕਦੇ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਆਪਾਂ ਇਹਨੂੰ ਗੱਲ ਕਰੀਏ ਵੀ ਆਪਣਾ ਇੱਕ ਮੇਨਲੀ ਕਿਸਾਨ ਭਰਾਵਾਂ ਵਾਸਤੇ ਮੇਨ ਜਿਹੜੀ ਚੀਜ਼ ਹੈ, ਇਹ ਟਰੈਕਟਰ ਨੂੰ ਆਪਾਂ 10 ਮਿੰਟਾਂ 'ਚ ਡੀਟੈਚ ਕਰ ਸਕਦੇ ਹਾਂ।
ਹਾਂਜੀ,
ਦੋ ਪਿੰਨ ਕਲੱਚ ਵਾਲੇ ਪਾਸੇ ਜੀ, ਦੋ ਬ੍ਰੇਕ ਵਾਲੇ ਪਾਸੇ।
ਵੀ JCB ਦਾ ਕੰਮ ਵੀ ਲੈ ਸਕਦੇ ਆ, ਟਰੈਕਟਰ ਦਾ ਕੰਮ ਵੀ ਲੈ ਸਕਦੇ ਆ।
ਟਰੈਕਟਰ ਦਾ ਜੀ, ਖੇਤੀ ਵੀ ਕਰੋ ਜੀ, ਨਾਲੇ ਨਾਲੇ ਕਿਰਾਇਆ ਵੀ ਕਰੋ, ਦੋਨੇ ਕੰਮ ਹੈ ਜੀ।
ਠੀਕ ਹੈ ਜੀ, ਇੱਕ ਤੀਰ ਨਾਲ ਦੋ ਨਿਸ਼ਾਨੇ।
ਵੇਟ ਦੋ ਨਿਸ਼ਾਨੇ ਜੀ।
ਠੀਕ ਹੈ ਜੀ।
ਵੇਟ ਬਾਕਸ ਜਿਹੜਾ ਆ ਗਿਆ ਆਪਣਾ, ਲਿੰਕਾਂ ਤੇ ਵੇਟ ਬਾਕਸ ਹੈ ਜੀ, ਇਹਨੂੰ ਆਪਾਂ ਜਦੋਂ ਮਰਜ਼ੀ ਲਾਹ ਸਕਦੇ ਹਾਂ।
ਹਾਂਜੀ,
ਲੋਡਰ ਦੇ ਨਾਲ ਨਾਲ ਤੁਸੀਂ ਟਰਾਲੀ ਪਾ ਕੇ ਲੈ ਕੇ ਜਾਣੀ ਖੇਤ, ਕੁਛ ਵੀ ਕੰਮ ਕਰਨਾ, ਇੰਪਲੀਮੈਂਟ ਪਾ ਲਓ, ਕੋਈ ਰੋਟਾਵੇਟਰ ਮਾਰ ਕੇ ਆਉਣਾ, ਤੁਹਾਨੂੰ ਪੂਰਾ ਲੋਡਰ ਖੋਲ੍ਹਣ ਦੀ ਲੋੜ ਨਹੀਂ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹ ਇਕੱਲਾ ਪਿੱਛੋਂ ਲਾਹ ਕੇ ਰੋਟਾਵੇਟਰ ਵਾਹੁਣਾ ਹੈ, ਆਪਾਂ ਜ਼ਮੀਨ ਵਾਹੁਣੀ ਹੈ, ਸਾਰੇ ਕੰਮ ਆਪਾਂ ਇਹਦੇ ਨਾਲ ਕਰ ਸਕਦੇ ਹੈਗੇ।
ਹਾਂਜੀ ਹਾਂਜੀ, ਉਹ ਬੈਕ ਵਾਲਾ ਜਿਹੜਾ ਉਹਦੇ ਵਿੱਚ ਕਿੰਨਾ ਕੁ weight ਆ ਜੀ?
ਉਹਦੇ 'ਚ 6 ਤੋਂ 8 ਕੁਇੰਟਲ weight ਆ ਜਾਂਦਾ ਜੀ।
ਠੀਕ ਹੈ ਜੀ,
ਹਾਂਜੀ, ਵੀ ਆਪਣੇ ਟਰੈਕਟਰ ਨੂੰ ਇਹਨੂੰ ਚਲਾਉਣ ਵਾਸਤੇ ਸਫੀਸ਼ੀਐਂਟ ਹੈਗਾ ਜੀ।
ਠੀਕ ਹੈ ਜੀ।
ਇਹਨੂੰ ਆਪਾਂ ਨੂੰ ਕੋਈ ਅੱਡ ਤੋਂ ਚੀਜ਼ ਨਹੀਂ ਦੇਣੀ ਜੀ।
ਹਾਂਜੀ,
ਹਾਂਜੀ, ਤੇ ਇੱਕ ਆਪਾਂ ਹੁਣ ਦੂਜੇ ਪ੍ਰੋਡਕਟ ਦੀ ਆਪਾਂ ਗੱਲ ਕਰੀਏ,
ਇਹਦੀ ਉਹ ਕਿੰਨੀ ਹੈ ਜੀ ਕਾਸਟ, ਪ੍ਰਾਈਸ ਕੀ ਹੈ ਜੀ?
ਇਹ ਇਹਦੀ ਕੋਸਟਿੰਗ ਦੀ ਗੱਲ ਕਰੀਏ 2,95,000 ਦੀ ਹੈ ਜੀ। ਇਹਦੇ 'ਚ ਅੱਡੋ ਅੱਡ ਆਪਣੇ ਮਾਡਲ ਆਉਂਦੇ ਆ।
ਠੀਕ ਹੈ ਜੀ।
ਅੱਜ ਮੈਂ ਤੁਹਾਨੂੰ ਵੇਰੀਐਂਟ ਵਿਖਾ ਦਿੰਦਾ ਇਹਦੇ।
ਹਾਂਜੀ, ਠੀਕ ਹੈ ਜੀ। ਆਜੋ ਦੋਸਤੋ, ਹੁਣ ਤੁਹਾਨੂੰ ਦਿਖਾਉਣੇ ਆ ਹੋਰ ਕੀ ਕੀ ਮਿਲ ਜੂ ਇਹਦੇ ਨਾਲ। ਤੇ ਆਹ ਆ ਗਈ।
ਇਹਦੇ ਜੇ ਆਪਾਂ ਬੋਕਟਾਂ ਦੀ ਗੱਲ ਕਰੀਏ ਕਿਸਾਨ ਭਰਾਵਾਂ ਵਾਸਤੇ, ਕੰਪਨੀ ਨੇ ਵੱਖੋ ਵੱਖ ਬੋਕਟਾਂ ਲਾਂਚ ਕੀਤੀਆਂ ਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਇਹ ਬੂਸਟਰ ਬਕਟ ਜਿਹੜੀ ਤੁਸੀਂ ਲੋਡਰ ਵੇਖ ਲਿਆ ਜੀ, ਐਗਰੀ ਸੀਰੀਜ਼ ਜਿਹੜੀ ਹੁਣ ਤੁਹਾਨੂੰ ਵਿਖਾਈ ਹੈ।
ਹਾਂਜੀ, ਠੀਕ ਹੈ ਜੀ।
ਇਸ ਤੋਂ ਬਾਅਦ ਆਪਣੀ ਆਹ ਆ ਗਈ ਇੱਕ ਬੋਕਟ ਜੀ, ਵੇਰੀਏਬਲ ਵੋਲਿਊਮ ਬੋਕਟ ਕਹਿ ਦਿੰਦੇ ਆ ਇਹਨੂੰ। ਇਹ ਅੱਡੋ ਅੱਡ ਥਾਂ 'ਚ ਕੰਮ ਦੇ ਜਾਂਦੀ ਹੈ ਆਪਾਂ ਨੂੰ।
ਹਾਂਜੀ, ਠੀਕ ਹੈ ਜੀ।
ਪਰ ਜਿਹੜੇ ਮੇਨਲੀ ਕਿਸਾਨ ਭਰਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਹੈਗੇ, ਜਿਹੜੇ ਜਿੱਥੇ ਝੋਨਾ ਵੀ ਹੁੰਦਾ ਹੈ, ਛਿੱਟੀਆਂ ਦਾ ਕੰਮ ਹੈ, ਉਹਦੇ ਵਾਸਤੇ ਤਿੰਨ ਆਪਣੀ ਚੀਜ਼ਾਂ ਆ ਗਈਆਂ ਜੀ। 6 in 1 ਬਕਟ ਕਹਿ ਦਿੰਦੇ ਆ ਆਪਾਂ ਇਹਨੂੰ।
ਹਾਂਜੀ ਹਾਂਜੀ
ਇਹਦੇ 'ਚ ਆਪਾਂ ਨੂੰ ਅਟੈਚਮੈਂਟਾਂ ਕਾਫੀ ਮਿਲ ਜਾਂਦੀ ਹੈ ਜੀ।
ਹਾਂਜੀ।
ਮਿੱਟੀ ਦੇ ਜੇ ਮਿੱਟੀ ਭਰਨੀ ਹੈ, ਦਾਣੇ ਭਰਨੇ ਆ, ਰੂੜੀ ਦਾ ਕੰਮ ਹੈ ਜੀ, ਰੇਹ ਪਾਉਣ ਵਾਸਤੇ ਇਹ ਚੀਜ਼ ਆ ਗਈ ਜੀ ਆਪਣੀ।
ਰੇਹ ਪਾਉਣਾ। ਠੀਕ ਹੈ ਜੀ। ਠੀਕ ਹੈ ਜੀ।
ਦੂਜੀ ਆਪਣੀ ਆ ਗਈ ਜੀ ਗ੍ਰੈਬਰ ਬਕਟ ਆ ਗਿਆ ਜੀ।
ਠੀਕ ਹੈ ਜੀ।
ਇਹਦੇ ਵਾਸਤੇ ਆਪਾਂ ਨੂੰ ਸਾਈਲੇਜ, ਜਿਵੇਂ ਜਿਹੜੇ ਕਿਸਾਨ ਭਰਾ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਆ ਜਾਂ ਜਿਨ੍ਹਾਂ ਨੇ ਛਿੱਟੀਆਂ ਚੱਕਣੀਆਂ ਜੀ, ਕੁਝ ਵੀ ਕੰਮ ਹੈਗਾ ਗ੍ਰੈਬਿੰਗ ਦਾ, ਉਹਦੇ ਵਾਸਤੇ ਗ੍ਰੈਬਰ ਆ ਜਾਂਦਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ।
ਥੱਲੇ ਟੈਥ ਆ ਗਏ ਜੀ। ਆਹ ਟੈਥ ਆਪਾਂ ਨੂੰ ਦੋ ਟਿੱਥ ਮਿਲ ਜਾਂਦੇ ਜੀ। ਇੱਕ ਟਿੱਥ ਜਿਹੜੇ ਹੈਗੇ ਇਹਨਾਂ ਦੀ 12 ਤੋਂ 16 ਇੰਚ ਲੰਮਾਈ ਹੁੰਦੀ ਹੈ ਜੀ, ਦੂਜੇ 6 ਇੰਚ ਦੇ ਹੁੰਦੇ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਦੋਨੋਂ ਆਪਾਂ ਵੱਖੋ ਵੱਖ ਥਾਂ ਕੰਮ ਲੈ ਸਕਦੇ ਜੀ।
ਠੀਕ ਹੈ ਜੀ।
ਜਿਹੜੀ ਆਪਣੀ ਮੇਨਲੀ ਅੱਜ ਦੀ ਰਿਕੁਆਇਰਮੈਂਟ ਹੈਗੀ ਹੈ ਫੋਰਕ ਲਿਫਟਰ, ਇਹ ਚੀਜ਼ ਆਪਾਂ ਨੂੰ ਪੰਜਾਬ 'ਚ ਮੰਨ ਲਓ ਵੀ ਜਿਹੜਾ ਪਰਾਲੀ ਦਾ ਕੰਮ ਕਹਿ ਦਈਏ, ਗੱਠਾਂ ਨੂੰ ਗੱਠਾ ਚੱਕਣ ਨੂੰ ਲੈ।
ਹਾਂਜੀ, ਠੀਕ ਹੈ ਜੀ। ਗੱਠਾਂ ਚੱਕਣ ਵਾਲਾ, ਲੇਬਰ ਦੀ ਬਹੁਤ ਸਮੱਸਿਆ ਆਉਂਦੀ ਹੈ, ਉਹਦਾ ਹੱਲ ਹੋ ਗਿਆ।
ਹਾਂਜੀ, ਇਹਦੇ 'ਚ ਆਪਾਂ 7 ਤੋਂ 8 ਕੁਇੰਟਲ weight ਚੱਕ ਸਕਦੇ ਹਾਂ ਆਰਾਮ ਨਾਲ।
ਠੀਕ ਹੈ ਜੀ।
ਵੱਡੀ ਜੇ ਆਪਣੇ ਗੱਠ ਵੀ ਹੈਗੀ ਉਹ ਵੀ ਚੱਕ ਸਕਦੇ ਹਾਂ। ਇਹ ਕੰਪਲੀਟ ਤਿੰਨੇ ਚੀਜ਼ਾਂ ਆਪਣੀ ਟਰੈਕਟਰ ਦੇ ਵਿਦ ਫਿਟਿੰਗ 3,25,000 ਦੀ ਹੈ।
ਜਿਹੜੀ ਗੋਲ। ਹਾਂਜੀ,
ਕਿਰਾਇਆ ਇਹਦੇ 'ਚ ਅੱਡ ਰਹੂਗਾ ਜੀ।
ਠੀਕ ਠੀਕ ਹੈ ਜੀ।
ਜਿਹੜਾ ਵੀ ਮੰਨ ਲਓ ਵੀ ਅਬੋਹਰ ਆਪਣੇ ਕੋਲੇ ਅਬੋਹਰ ਡੀਲਰਸ਼ਿਪ ਹੈ ਜੀ, ਜਾਂ ਗੰਗਾਨਗਰ ਵੀ ਮੇਰੇ ਕੋਲੇ ਹੀ ਹੈ ਜੀ, ਉਸ ਟਰੈਕਟਰ ਜੇ ਉੱਥੇ ਭੇਜ ਸਕਦੇ ਹੋ ਸਾਰਿਆਂ ਨਾਲੋਂ ਵਧੀਆ ਜੀ, ਨਹੀਂ ਘਰੇ ਵੀ ਫਿਟਿੰਗ ਹੋ ਜੂਗੀ।
ਹਾਂਜੀ ਹਾਂਜੀ, ਠੀਕ ਹੈ ਜੀ। ਉਹਦਾ ਚਾਰਜ ਲੱਗਣਗੇ ਜੇ ਤੂੰ ਘਰੇ ਆ ਕੇ ਫਿਟਿੰਗ ਕਰਵਾਉਣੀ।
ਜਿਹੜਾ ਹਾਂਜੀ ਕਿਰਾਏ ਦੇ ਚਾਰਜੇਸ ਹੈ ਜਿਹੜਾ 5-6,000 ਜਿਹੜਾ ਪੈਣਾ ਸਿਰਫ ਐਕਸਟਰਾ ਤੋਂ, ਬਾਕੀ ਇਹਦਾ ਕੋਈ ਚਾਰਜੇਸ ਨਹੀਂਗਾ ਜੀ।
ਠੀਕ ਹੈ ਜੀ।
ਟਰੈਕਟਰ ਨਾਲ ਕੋਈ ਛੇੜਖਾਨੀ ਨਹੀਂਗੀ, ਟਰੈਕਟਰ ਦੀ ਪ੍ਰੋਪਰ ਬਣ ਕੇ ਆਊਗੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ 6 ਤੋਂ 8 ਘੰਟੇ ਆਪਾਂ ਨੂੰ ਫਿਟਿੰਗ ਦਾ ਲੱਗਣਾ ਜੀ ਸਾਰਾ।
ਠੀਕ ਹੈ ਜੀ।
ਹਾਂਜੀ,
ਅੱਗੇ ਤੁਹਾਨੂੰ ਨਵਾਂ ਮਾਡਲ ਦਿਖਾਉਣਾ।
ਹੁਣ ਚੱਲਦੇ ਹਾਂ ਜੀ ਆਪਾਂ। ਇਹ ਕੰਪਨੀ ਨੇ TPL launch ਕੀਤਾ ਹੈ ਜੀ ਕਿਸਾਨ ਭਰਾਵਾਂ ਵਾਸਤੇ।
ਹਾਂਜੀ ਹਾਂਜੀ
ਇਹ ਵੀ ਐਗਰੀ ਸੀਰੀਜ਼ ਹੈਗੀ ਆਪਣੀ, ਇਹਨੂੰ ਆਪਾਂ TPL ਕਹਿੰਦੇ ਹਾਂ ਜੀ। TPL ਕਿਉਂ ਕਹਿੰਦੇ ਹਾਂ? ਮੇਨਲੀ ਪਹਿਲਾਂ ਆਪਾਂ ਪ੍ਰੋਡਕਟ ਦੇ ਨਾਂ ਤੇ ਜਾਂਦੇ ਹਾਂ ਜੀ।
ਹਾਂਜੀ,
ਇਹ 3 ਪਿਨ ਲਿੰਕ ਸਿਸਟਮ ਆ ਗਿਆ ਜੀ।
ਠੀਕ ਹੈ ਜੀ।
ਦੋ ਪਿੰਨਾਂ ਹੀ ਇੱਥੇ ਆ ਗਈਆਂ ਜੀ, ਇੱਕ ਪਿੰਨ ਤੁਸੀਂ ਆ ਨਿਕਲ ਕੱਢਣੀ ਹੈ ਜੀ।
ਹਾਂਜੀ, ਠੀਕ ਹੈ ਜੀ।
ਇਹਨੂੰ ਆਪਾਂ ਅੱਡ ਕਰ ਸਕਦੇ ਹਾਂ ਜੀ 10 ਮਿੰਟਾਂ 'ਚ।
ਠੀਕ ਹੈ ਜੀ।
ਘਰੇ ਜਵਾਕ ਹੈਗਾ ਉਹ ਵੀ ਇਹਨੂੰ 10 ਮਿੰਟਾਂ 'ਚ ਅੱਡ ਕਰ ਸਕਦੇ।
ਹਾਂਜੀ
ਸੀਟ ਵਗੈਰਾ ਕੰਪਲੀਟ, ਹੁੱਕ ਦੀ ਫਿਟਿੰਗ ਸਭ ਕੰਪਨੀ ਦੇਊਗੀ ਜੀ ਤੁਹਾਨੂੰ।
ਹਾਂਜੀ,
ਇਹ ਪਹੁੰਚ ਦਿੰਦੇ ਜੀ ਆਪਾਂ, ਮੰਨ ਲਓ ਵੀ ਉਹ ਕਿਰਾਏ ਵਾਲੀ ਉਹੀ ਸੇਮ ਕਹਾਣੀ ਹੈ, ਜਿੱਥੇ ਮਰਜ਼ੀ ਇਹਨੂੰ ਫਿਟਿੰਗ ਕਰਾਓ ਜੀ।
ਠੀਕ ਹੈ ਜੀ।
ਇਹ ਵੀ 10 ਮਿੰਟਾਂ 'ਚ ਅੱਡ ਹੋ ਗਈ।
ਹਾਂਜੀ
ਇਹਨੂੰ ਵੀ ਆਪਾਂ 35 HP ਤੋਂ ਲੈ ਕੇ 75 HP ਜਿਹੜੇ ਮਰਜ਼ੀ ਟਰੈਕਟਰ ਤੇ ਚਲਾ ਸਕਦੇ ਹਾਂ ਜੀ।
ਹਾਂਜੀ ਹਾਂਜੀ
ਬੋਕਟ ਸਾਈਜ਼ ਤੁਸੀਂ 2.5 ਫੁੱਟ ਤੱਕ ਵੀ ਚਲਾ ਸਕਦੇ ਹੋ ਜੇ ਆਪਾਂ ਰੂੜੀ ਦਾ ਜਾਂ ਕੋਈ ਹੋਰ ਕੰਮ ਕਰਨਾ ਹੈ।
ਹਾਂਜੀ,
ਤੇ ਜਿਹੜਾ ਆਪਾਂ ਕਹਿ ਦਈਏ ਕੰਪਨੀ ਜਿਹੜੀ ਬੋਕਟ ਦਿੰਦੀ ਹੈ ਜੀ, ਉਹ 1.5 ਤੋਂ 1.75 ਫੁੱਟ ਦੀ ਬਕਟ ਰਹਿ ਜਾਂਦੀ ਹੈ।
ਠੀਕ ਹੈ ਜੀ।
ਇਹਦੀ ਜਿਹੜੀ ਪ੍ਰਾਈਸ ਦੀ ਕੋਸਟਿੰਗ ਦੀ ਆਪਾਂ ਗੱਲ ਕਰੀਏ ਜੀ, ਇਹ 3.5 ਲੱਖ ਰੁਪਏ ਹੈਗੀ।
ਹਾਂਜੀ, ਠੀਕ ਹੈ ਜੀ। ਮਤਲਬ JCB ਨਾਲੋਂ ਚੌਥਾ ਪੰਜਵੇਂ ਹਿੱਸੇ ਦਾ ਪ੍ਰਾਈਜ਼ ਆ, JCB ਮਹਿੰਗੀ ਪੈਂਦੀ ਹੈ।
ਹਾਂਜੀ, ਮਹਿੰਗੀ ਪੈਂਦੀ ਹੈ ਜੀ। ਇੱਕ JCB ਦਾ 60 ਤੋਂ 70% ਕੰਮ ਆਪਾਂ ਨੂੰ ਕਰਦੀ ਹੈ ਜੀ।
ਹਾਂਜੀ।
ਜੇ ਆਪਾਂ ਪਾਈਪਲਾਈਨ ਦਾ ਕੰਮ ਕਰਨਾ, ਝੋਨੇ ਵੇਲੇ ਆਪਾਂ ਨੂੰ ਪਾਈਪਲਾਈਨ ਬਹੁਤ ਮੰਨ ਲਓ ਵੀ ਰਿਕੁਆਇਰਮੈਂਟ ਰਹਿੰਦੀ ਹੈ ਜੀ।
ਠੀਕ ਹੈ ਜੀ। ਹਾਂਜੀ।
ਕਈ ਵਾਰੀ ਮਸ਼ੀਨ ਨਹੀਂ ਮਿਲਦੀ, ਕਈ ਵਾਰੀ ਟਾਈਮ ਤੇ ਆਪਾਂ ਨੂੰ ਕਈ ਚੀਜ਼ਾਂ ਪ੍ਰੋਵਾਈਡ ਨਹੀਂ ਹੁੰਦੀਆਂ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਉੱਥੇ ਆਪਾਂ ਇਹਨੂੰ ਲਿਜਾ ਕੇ ਕੰਮ ਕਰ ਸਕਦੇ ਹਾਂ ਜੀ।
ਵਧੀਆ ਕਿਰਾਏ ਦਾ ਸਾਧਨ ਆ।
ਕਿਰਾਏ ਦਾ ਬਹੁਤ ਵਧੀਆ ਸਾਧਨ ਹੈ। ਇਹ ਵੀ ਸੇਮ ਹੀ ਚੀਜ਼ ਹੈ ਜੀ, ਆਪਣਾ ਟਰੈਕਟਰ ਇਹਦੇ ਤੇ ਵੀ ਨਹੀਂ ਵੱਜਿਆ ਗਿਆ ਜੀ।
ਠੀਕ ਹੈ ਜੀ।
ਜੇ ਆਪਾਂ ਦੋਨੇ ਚੀਜ਼ਾਂ ਕੋਂਬੋ ਸੈੱਟ ਲੈਂਦੇ ਹਾਂ ਜੀ, 6,30,000 ਦਾ ਤੁਹਾਡਾ ਕੋਂਬੋ ਸੈੱਟ ਬਣ ਗਿਆ ਪ੍ਰੋਪਰ।
ਹਾਂਜੀ। ਪ੍ਰੋਪਰ।
ਇਹ ਵੀ ਪ੍ਰੋਪਰ ਇੱਕ ਤਰ੍ਹਾਂ ਤੋਂ JCB ਬਣ ਗਈ ਜੀ, 2DX ਦਾ ਕੰਮ ਕਰਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
2DX ਆਪਣੀ JCB ਜਿਹੜੀ ਆਉਂਦੀ ਸੀ, ਉਹਦਾ ਪ੍ਰੋਪਰ ਕੰਮ ਕਰਦੀ ਹੈ ਜੀ।
ਠੀਕ ਹੈ ਜੀ। ਨਹੀਂ ਜੀ, ਵਿਦਆਊਟ ਟਰੈਕਟਰ।
ਕੋਂਬੋ ਸੈੱਟ ਦੀ ਗੱਲ ਕਰ ਰਹੇ ਹਾਂ ਜੀ ਆਪਾਂ, ਫਰੰਟ ਲੋਡਰ ਤੇ ਆ। ਹਾਂਜੀ,
ਠੀਕ ਹੈ ਜੀ। ਤੇ ਐਡਰੈਸ ਦੱਸ ਦਿਓ ਜੀ ਆਪਣਾ।
ਆਪਣਾ ਐਡਰੈਸ ਹਬੋਰ ਵੀ ਆਪਣੇ ਸੀਤੋ ਫਾਟਕ ਤੇ ਦੁਕਾਨ ਹੈ ਜੀ।
ਹਾਂਜੀ।
ਡੀਲਰਸ਼ਿਪ ਆਪਣੇ ਕੋਲੇ ਹਬੋਰ ਵੀ ਹੈ ਜੀ। ਪੰਜਾਬ 'ਚ ਮੈਂ ਬਠਿੰਡਾ, ਮੁਕਤਸਰ, ਗਿੱਦੜਬਾਹਾ ਆ ਏਰੀਆ ਮੇਰੇ ਕੋਲੇ ਹੈ ਜੀ। ਗੰਗਾਨਗਰ ਵੀ ਡੀਲਰਸ਼ਿਪ ਮੇਰੇ ਕੋਲੇ ਹੀ ਹੈ ਜੀ।
ਠੀਕ ਹੈ ਜੀ। ਠੀਕ ਹੈ। ਤੇ ਜੇ ਇਹਦੀ ਸਰਵਿਸ ਵਗੈਰਾ ਦੀ ਗੱਲ ਕਰੀਏ?
ਸਰਵਿਸ ਵਗੈਰਾ ਜੇ ਆਪਾਂ ਗੱਲ ਕਰੀਏ, ਡੋਰ ਸਟੈਪ ਤੁਹਾਨੂੰ ਸਰਵਿਸ ਮਿਲੂਗੀ ਜੀ ਇਹਦੀ।
ਹਾਂਜੀ।
6 ਮਹੀਨੇ ਜਾਂ 500 ਘੰਟਿਆਂ ਦੀ ਗਾਰੰਟੀ ਰਹਿੰਦੀ ਹੈ ਜੀ।
ਠੀਕ ਹੈ ਜੀ।
ਜਿੱਥੇ ਵੀ ਤੁਹਾਡਾ ਟਰੈਕਟਰ ਹੈਗਾ, ਉੱਥੇ ਤੁਹਾਡੇ ਕੋਲੇ ਸਰਵਿਸਮੈਨ ਬੰਦਾ ਆਊਗਾ ਜੀ, ਤੁਹਾਨੂੰ ਕਿਤੇ ਭੱਜਣ ਦੀ ਲੋੜ ਨਹੀਂ।
ਵੀ ਤੁਹਾਨੂੰ ਭੱਜਣ ਦੀ ਲੋੜ ਨਹੀਂ ਜੀ। ਠੀਕ ਹੈ ਜੀ।
ਸਪੇਅਰ ਪਾਰਟ ਈਜ਼ੀਲੀ ਇਹਦਾ ਉਪਲਬਧ ਹੈ ਜੀ।
ਹਾਂਜੀ।
ਤੇ ਇੱਕ ਮੇਨਲੀ ਆਪਾਂ ਸਰਵਿਸ ਦੀ ਕੱਲ ਨੂੰ ਗੱਲ ਕਰੀਏ, ਰਿਪੇਅਰ ਦੀ, ਹਰੇਕ ਚੀਜ਼ ਵੇਖੋ ਤੁਸੀਂ ਗੌਰ ਨਾਲ, ਪਾਈਪ ਵਗੈਰਾ ਜਿਹੜੀ ਵੀ ਹੈਗੀ ਲੋ ਕੋਸਟਿੰਗ ਦੀਆਂ ਚੀਜ਼ਾਂ ਹੈਗੀਆਂ ਜੀ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਸਾਰੇ ਪੰਪ ਜਿਹੜੇ ਲੱਗੇ ਹਾਈ ਸਪੀਡ ਪੰਪ ਲੱਗੇ ਜੀ।
ਹਾਂਜੀ।
ਕੱਲ ਨੂੰ ਕਸਟਮਰ ਨੇ ਜੇ ਰਿਪੇਅਰ ਕਰਾਉਣੀ ਹੈ, ਇੱਕੋ ਇੱਕ ਚੀਜ਼ ਜੇ ਘਰੇ ਵੀ ਚਾਹਵੇ ਉਹ ਕਰ ਸਕਦਾ ਜੀ ਰਿਪੇਅਰ।
ਹਾਂਜੀ।
ਆ ਕੱਲੀ ਨਾਬ ਕੱਢ ਕੇ ਜੇ ਉਹਨੇ ਬੁਸ਼ ਕੱਲ ਨੂੰ ਘਸਦੇ ਆ ਜੀ, ਕੱਲੀ ਨਾਬ ਕੱਢ ਕੇ ਨਾਬ ਬਦਲ ਸਕਦਾ ਜੀ ਬੰਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਪਿੰਨ ਵੀ ਜਿਹੜੀ ਹੈਗੀ ਹੈ ਨੋਰਮਲ, ਜਿਹੜਾ ਆਪਣਾ JCB ਦੇ ਪਿੰਨਾਂ ਪੈਂਦੀਆਂ ਜੀ, ਉਹ ਪਿੰਨਾਂ ਆਪਾਂ ਨੂੰ ਮਿਲ ਜਾਂਦੀ ਹੈ ਈਜ਼ੀਲੀ।
ਠੀਕ ਹੈ ਜੀ।
ਸਪੇਅਰ ਪਾਰਟ ਦੀ ਅਵੇਲੇਬਿਲਟੀ ਰਹਿੰਦੀ ਹੈ ਜੀ, ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ। ਪਾਈਪ ਵਗੈਰਾ ਹਰੇਕ ਚੀਜ਼ ਦੀ ਫੁੱਲ ਗਾਰੰਟੀ ਵਾਰੰਟੀ ਹੈ ਜੀ ਇਹਦੇ।
ਹਾਂਜੀ। ਠੀਕ ਹੈ ਬਾਈ ਜੀ।
ਠੀਕ ਹੈ ਜੀ।
ਤੇ ਕੰਟੈਕਟ ਜੀ ਆਪਣਾ?
ਕੰਟੈਕਟ ਨੰਬਰ ਦੀ ਆਪਾਂ ਗੱਲ ਕਰੀਏ ਜੀ, ਕੰਟੈਕਟ ਨੰਬਰ ਹੈਗਾ ਜੀ 9828852121। ਇੱਕ ਨੰਬਰ ਦੂਜਾ ਵੀ ਹੈਗਾ ਜੀ 8696053646।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੁਸੀਂ ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ ਜੀ।
ਠੀਕ ਹੈ ਜੀ।
ਠੀਕ ਹੈ ਜੀ,
ਹਾਂਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ ਬਾਈ ਜੀ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਕਿਸਾਨ ਭਰਾਓ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਬਾਈ ਜੀ, ਧੰਨਵਾਦ।